ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ।
ਪੰਦਰਾਂ ਦਿਨ ਪੈਣ ਬਾਕੀ।
ਠੀਕ ਹੈ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਸੂਣ ਵਾਲੀ ਮੱਝ ਤੇ ਇੱਕ ਪੂਰਾ ਟੌਪ ਕੁਆਲਿਟੀ ਦਾ ਕੱਟਾ ਵਿਕਾਊਗਾ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਮਨਿੰਦਰ ਸਿੰਘ ਜੀ।
ਪਿੰਡ?
ਠੀਕਰੀਵਾਲ, ਬਰਨਾਲਾ ਜੀ।
ਜ਼ਿਲ੍ਹਾ? ਝੋਟੀ ਦੀ ਜਾਣਕਾਰੀ ਹੋਈ, ਕਿੰਨੇ ਟਾਈਮ ਦਾ ਹੋ ਗਿਆ ਵੀਰੇ?
ਅਠਾਰਾਂ ਅਠਾਰਾਂ ਮਹੀਨੇ ਉਮਰ ਹੈ ਜੀ ਇਹਦੀ।
ਹਾਂਜੀ।
ਮੋਹਰਾ ਨਸਲ ਦਾ ਝੋਟਾ ਹੈਗਾ ਜੀ।
ਠੀਕ ਆ।
ਪੂਰੀ ਟੌਪ ਕੁਆਲਿਟੀ ਦਾ ਤੁਸੀਂ ਦੇਖ ਸਕਦੇ ਹੋ।
ਠੀਕ ਆ, ਠੀਕ ਆ ਵੀਰੇ। ਲੋ ਭਰਾ ਦੇਖ ਸਕਦੇ ਹੋ ਘਰ ਦਾ ਬਾਈ ਦਾ ਝੋਟਾ, ਠੀਕ ਹੈ ਨਾ। ਤੇ ਕਿਹੜੀ ਮੱਝ ਦਾ ਬੱਚਾ ਜੀ ਇਹਦਾ?
ਹਾਂਜੀ, ਆਹ ਮੱਝ ਦਾ ਬੱਚਾ ਜੀ।
ਇਹਦੇ ਹੇਠਾਂ ਦੁੱਧ ਕਿੰਨਾ ਸੀ?
ਇਹ ਸੋਲਾਂ ਲੀਟਰ ਜੀ।
ਸੋਲਾਂ ਲੀਟਰ ਵਾਲੀ ਮੱਝ ਦਾ ਭਰਾ ਕੱਟਾ ਇਹ, ਦੇਖ ਸਕਦੇ ਹੋ। ਬਾਕੀ ਤੋਰ ਦੇ ਭਰਾ ਨੂੰ, ਕਿਉਂਕਿ ਟੈਸਟੀਕਲ ਵੀ ਦਿਖਾਉਣੇ ਆਪਾਂ। ਲਓ ਜੀ, ਬੜਾ ਗੇੜਾ ਦਵਾ ਦਿਓ, ਲੈ ਚਲੋ ਭਰਾ ਉਧਰ ਨੂੰ। ਲਓ ਜੀ, ਚੰਗਾ ਕੱਦ ਵੱਡ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ। ਲਓ ਜੀ, ਤੋਰ ਦੇ ਭਰਾ, ਲੰਮਾ ਤੋਰ। ਲਓ ਜੀ, ਛਾਤੀ ਮਾਰ ਸਕਦੇ ਟੈਸਟੀਕਲ। ਲਓ ਜੀ, ਲਿਆ ਭਰਾ ਮੋੜ ਲਿਆ, ਜਾ ਲਿਆ ਲਿਆ ਆ ਜਾ। ਚੱਪਲਾਂ ਲਾ ਹੀ ਦੇ ਵੀਰੇ ਯਾਰ, ਕਿਉਂਕਿ ਬਾਰਿਸ਼ ਪੈ ਗਈ ਭਰਾ, ਤੰਗੂ ਨਮਾਇਆ ਨੂੰ ਮੂੰਹ ਨਹੀਂ ਬਾਈਆਂ ਨੇ, ਠੀਕ ਹੈ ਨਾ। ਲਓ ਜੀ, ਮੋੜ ਲਿਆ, ਮੋੜ ਲਿਆ। ਲਓ ਜੀ, ਕੱਦ ਕਾਠ ਸੋਹਣਾ। ਲਿਓ ਜੀ ਲਿਓ, ਬੰਦ ਬੰਦ ਉੱਥੇ ਬੰਦ। ਲਓ ਜੀ, ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਜੀ।
ਰੇਟ ਫੋਨ ਤੇ, ਚਲ ਬੰਨ ਦੋ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਦੱਸੋ ਜੀ, ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਮੱਝ ਦੇ ਨੌਂ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੀ ਇਹਦੇ।
ਠੀਕ ਆ।
ਤੇ ਪਿਛਲੇ ਸੂਏ ਥੱਲੇ ਚੌਦਾਂ ਲੀਟਰ ਦੁੱਧ ਸੀਗਾ ਜੀ।
ਠੀਕ ਆ। ਅੱਜ ਬਾਈ ਹੋ ਗਈ ਚੌਵੀ?
ਅੱਜ ਚੌਵੀ ਤਰੀਕ ਹੈ ਜੀ।
ਅੱਛਾ, ਅਠਾਰਾਂ ਵੀਹ ਦਿਨ ਪਿਆ ਹੈ।
ਹਾਂਜੀ, ਅਠਾਰਾਂ ਵੀਹ ਦਿਨ ਰਹਿੰਦੇ ਜੀ ਇਹਦੇ ਸੂਣ ਚ।
ਠੀਕ ਆ। ਤੇ ਪਿਛਲੇ ਸੂਏ ਦੁੱਧ ਵੀਰੇ?
ਪਿਛਲੇ ਸੂਏ ਚੌਦਾਂ ਲੀਟਰ ਦੁੱਧ ਸੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਝੋਟੀ, ਹਲ ਟਾਈਮ ਪਿਆ। ਤੇ ਇਹਦਾ ਰੇਟ ਭਰਾ?
ਇਹਦਾ ਰੇਟ ਵੀ ਫੋਨ ਤੇ ਜੀ।
ਫੋਨ ਤੇ। ਜੈਡ ਬਲੈਕ ਪੂਸ ਆ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਨੂੰ, ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਬਸ ਥੋੜੇ ਜਿਹੇ। ਲਓ ਜੀ, ਤੁਹਾਨੂੰ ਤੋਰ ਕੇ ਵਿਖਾਣੇ ਆ। ਚੈੱਕ ਕਰ ਸਕਦੇ ਮੱਝ, ਜ਼ਿਮੀਦਾਰ ਭਰਾ, ਠੀਕ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ ਬਈਆਂ ਦਾ। ਲੈ ਚੱਲ ਭਰਾ। ਲਓ ਜੀ, ਲਓ ਜੀ, ਤੋਰਾ ਚੈੱਕ ਕਰ ਸਕਦੇ।
ਪੰਦਰਾਂ ਦਿਨ ਪਏ ਨੇ ਜੀ।
ਲਓ ਜੀ, ਲਓ ਜੀ, ਕੱਦ ਵੱਡਾ ਸੁੱਖ ਨਾਲ ਸੋਹਣਾ।
ਪੰਦਰਾਂ ਦਿਨ ਪੈਣ ਬਾਕੀ।
ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਬੰਨ ਦੇ ਭਰਾ, ਕੋਈ ਨਵਾਈ ਨਹੀਂ, ਠੀਕ ਹੈ ਨਾ, ਨਾਰਮਲ ਆ ਵੀਡੀਓ, ਕਿਉਂਕਿ ਬਾਰਿਸ਼ ਦਾ ਕਰਕੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.